ਤਰਨਤਾਰਨ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ, ਜਦੋਂ ਚੋਟੀ ਦਾ ਸਮਗਲਰ ਅਮਨਦੀਪ ਸਿੰਘ ਅਮਨ, sarpanch ਪਿੰਡ ਠੱਠਾ ਨੂੰ ਪੱਟੀ ਇਲਾਕੇ 'ਚੋਂ ਨਾਕਾਬੰਦੀ ਦੌਰਾਨ ਗ੍ਰਿਫਤਾਰ ਕੀਤਾ ਗਿਆ। ਇਸ ਕੋਲੋਂ 20 ਕਰੋੜ ਦੀ 4 ਕਿਲੋ ਹੈਰੋਇਨ ਤੇ ਇੱਕ ਪਿਸਟਲ, 8 ਜਿੰਦਾ ਰੋਦ ਬਰਾਮਦ ਕੀਤੇ ਗਏ ਹਨ। ਇਸ ਸਬੰਧੀ ਦਰਸ਼ਨ ਸਿੰਘ ਮਾਨ ਐਸਐਸਪੀ ਨੇ ਦੱਸਿਆ ਕਿ ਇਹ ਤਸਕਰ ਸਾਨੂੰ ਕਈ ਮਾਮਲਿਆਂ 'ਚ ਲੋੜੀਂਦਾ ਸੀ ਤੇ 35 ਕਿਲੋ ਹੈਰੋਇਨ ਜਗਰਾਉਂ 'ਚ ਫੜੀ ਗਈ ਸੀ, ਉਸ 'ਚ ਭਗੌੜਾ ਸੀ। ਇਸ ਤੇ ਕਈ ਮਾਮਲੇ ਦਰਜ ਹਨ। ਅਸੀਂ ਇਸ ਨੂੰ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲੈ ਰਹੇ ਹਾਂ। ਅਜੇ ਹੋਰ ਵੀ ਸੁਰਾਗ ਮਿਲ ਸਕਦੇ ਹਨ। ਇਸ ਦੇ international ਪੱਧਰੀ ਨਸ਼ਾ ਸਮਗਲਰਾਂ ਨਾਲ ਵੀ ਸਬੰਧ ਹਨ।
ਇਹ ਅਮਨਦੀਪ ਸਿੰਘ ਹੈਗਾ, sarpanch ਹੈਗਾ ਠੱਠੇ ਦਾ, ਥਾਣਾ ਹਰੀਕੇ ਦਾ ਪੈਂਦਾ ਹੈ, ਸਮਗਲਰ ਹੈ ਏ ਕੈਟਾਗਰੀ ਦਾ ਪੰਜਾਬ ਦਾ, international ਲੈਵਲ ਤੱਕ ਦੇ ਲਿੰਕ ਨੇ। ਇਹ 34 ਕਿਲੋ ਦੇ ਵਿੱਚ DRI ਦਾ ਪੀਓ ਹੈ, 21 ਕਿਲੋ ਦੇ ਵਿੱਚ ਮਲੋਟ ਦਾ ਪੀਓ ਹੈ, 6 ਕਿਲੋ ਦੇ ਵਿੱਚ ਰਾਜਸਥਾਨ ਦਾ ਪੀਓ ਹੈ ਤੇ ਹੋਰ ਵੀ ਬਹੁਤ ਮੁਕੱਦਮੇ ਦੇ ਖਿਲਾਫ ਨੇ। ਇਹਦੇ ਤੋਂ 4 ਕਿਲੋ ਹੈਰੋਇਨ, ਇੱਕ ਪਿਸਟਲ 9mm ਇਹ ਬਰਾਮਦ ਹੋਇਆ। SHO Chohla ਸਾਹਿਬ ਦੀ ਅਗਵਾਈ 'ਚ ਪੰਜਾਬ ਪੁਲਿਸ ਦੀ ਬੜੀ ਵੱਡੀ ਸਫਲਤਾ ਹੈ। ਇਹਦੇ ਨਾਲ ਜਿਹੜਾ ਅਨੈਕਸ ਹੈ ਇਹਦਾ ਸਮਗਲਰਾਂ ਦਾ, international ਸਮਗਲਰਾਂ ਦਾ, ਉਹਦੇ ਵੱਲ ਇਸ਼ਾਰਾ ਕਰ ਰਿਹਾ ਤੇ ਤਫਤੀਸ਼ ਦੌਰਾਨ ਜੋ ਹੋਰ ਅੱਗੇ ਗੱਲਾਂ ਆਉਣਗੀਆਂ, ਤੁਹਾਡੇ ਨਾਲ ਫਿਰ ਸਾਂਝੇ ਕੀਤੀਆਂ ਜਾਣਗੀਆਂ।
ਸਰ, ਇਹ ਕਿਹੜੀ ਪਾਰਟੀ ਨਾਲ ਸੰਬੰਧਿਤ sarpanch ਹੈਗਾ?
ਇਹ ਸਮਗਲਰ ਹੈ, ਪਾਰਟੀ ਨਾਲ ਇਹਦਾ ਕੀ ਸੰਬੰਧ ਹੋਣਾ?
ਸਰਪੰਚ ਹੀ ਹੈਗਾ।
sarpanch ਹੈਗਾ, sarpanch ਨੂੰ ਪਾਰਟੀ ਦਾ ਕੀ ਸੰਬੰਧ?
ਮੌਜੂਦਾ sarpanch ਹੈ ਜੀ? ਮੌਜੂਦਾ sarpanch ਹੈ?
ਹਾਂ,
ਮੌਜੂਦਾ ਸਰਪੰਚ
ਸਰ, ਕਿਹੜੇ ਪਿੰਡ ਦਾ ਹੈ?
ਇਹ ਠੱਠੇ ਦਾ, ਇਹ ਪੀਓ ਹੈਗਾ 5 6 7 ਮੁਕੱਦਮੇ ਦੇ ਵਿੱਚ।
ਕਿਹੜੇ ਪਿੰਡ ਦੇ?
ਸਰ, ਕੀ ਨਾਮ ਇਹਦਾ?
ਅਮਨਜੀਤ।
ਸਰ, ਇਹ ਕਿ ਇੰਨਾ ਮਾਲ ਸਮਾਨ ਜੋ ਪਹਿਲਾਂ ਵੀ ਲਿਆਉਂਦੇ ਰਹੇ ਆ, ਹੁਣ ਵੀ ਹੈ, ਇਹ ਕਿਸ ਤਰ੍ਹਾਂ ਸਰ, ਇਹ ਕਿੱਥੋਂ ਇਹ ਸਾਰਾ ਕੁਛ?
ਇਹ ਹੁਣ ਤਫਤੀਸ਼ ਦੌਰਾਨ ਆਉਣਗੀਆਂ ਗੱਲਾਂ। ਅਸੀਂ ਇਹਨੂੰ ਮੋਹਾਲੀ ਤੋਂ ਅਰੈਸਟ ਕੀਤਾ ਹੈ, ਮੋਹਾਲੀ ਤੋਂ ਅਰੈਸਟ ਕਰਕੇ ਲੈ ਕੇ ਆਏ ਹਾਂ ਤੇ ਆ ਕੇ 27 ਐਵੀਡੈਂਸ ਤੇ ਇਹਦੇ ਨੇ ਰਿਕਵਰੀ ਕਰਾਈ ਹੈ ਤੇ ਬਾਕੀ ਜਿੰਨੀਆਂ ਵੀ ਗੱਲਾਂ ਆਉਣਗੀਆਂ, ਉਹ ਅਸੀਂ ਅੱਗੇ ਫਰਦਰ ਇਨਵੈਸਟੀਗੇਸ਼ਨ ਦੱਸਾਂਗੇ।
ਹੋਰ ਵੀ ਸਾਥੀ ਹੈਗੇ ਇਹਨਾਂ ਦੇ?
ਲੁਧਿਆਣੇ ਵਾਲੇ ਮਾਲ ਦੇ ਵਿੱਚ ਵੀ ਇਹ ਹੈਗਾ ਸੀ ਇਨਵੋਲਵ, ਲੁਧਿਆਣੇ ਜਿਹੜੇ।
ਇਹ ਜਗਰਾਉਂ ਦੇ ਵਿੱਚ ਵੀ ਹੈ, ਉੱਥੇ ਵੀ ਪੀਓ ਹੈ।
ਕੋਈ ਸਾਥੀ ਵੀ,
ਇਹ 1 ਕਿਲੋ ਸੀ ਤੇ 3.5 ਲੱਖ ਰੁਪਇਆ ਸੀ ਉਹਦੇ ਚ ਬਰਾਮਦ।
ਹੁਣ ਕਿੰਨੀ ਫੜੀ ਸਰ?
ਕੋਈ ਸਾਥੀ ਵੀ ਇਹਦੇ ਹੈਗੇ ਸਰ?
ਹਾਂਜੀ, ਹੁਣ 4 ਕਿਲੋ।
ਹੁਣ ਕਿੰਨੀ ਫੜੀ?
ਕੋਈ ਇਹਨਾਂ ਦੇ ਸਾਥੀ ਵੀ ਹੈਗੇ ਸਰ ਇਹਨਾਂ ਨਾਲ ਵੀ ਇਹਨਾਂ ਦੇ ਕੋਈ?
ਹੁਣ ਲੱਗੇ ਹਾਂ ਅਸੀਂ, ਇਹਦੇ ਸਾਰੀ ਪੁੱਛਗਿੱਛ ਕਰਾਂਗੇ, ਇਹ ਤੇ ਇਕੱਲਾ ਫੜੇ।